ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਦੇ ਲਈ ਅੱਜ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਅੱਜ ਕੀਤੀ ਗਈ ਇੱਕ ਅਹਿਮ ਮੀਟਿੰਗ ਅਤੇ ਵੱਡੀ ਗਿਣਤੀ ਦੇ ਵਿੱਚ ਜ਼ਿਲ੍ਹਾ ਭਰ ਦੇ ਵਰਕਰ ਇਸ ਦੇ ਵਿੱਚ ਹੋਏ ਸ਼ਾਮਲ। ਇਸ ਮੌਕੇ ਆਗੂਆਂ ਨੇ ਬੋਲਦਿਆਂ ਕਿਹਾ ਕਿ ਭਾਵੇਂ ਕੇਂਦਰ ਦੀ ਸਰਕਾਰ ਹੋਵੇ ਤੇ ਭਾਵੇਂ ਪੰਜਾਬ ਦੀ ਸਰਕਾਰ, ਜੋ ਵਿਕਾਸ ਅਕਾਲੀ ਦਲ ਨੇ ਕੀਤਾ ਹੈ, ਇਹ ਜਾਣਬੁੱਝ ਕੇ ਇਹ ਆਪਣਾ ਅਕਾਲੀ ਦਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਆਪਾਂ ਕਰ ਰਹੀ ਹੈ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਅੱਜ ਵਰਕਰਾਂ ਦੇ ਨਾਲ ਵਿਚਾਰ ਵਟਾਂਦਰੇ ਕੀਤੇ ਗਏ ਅਤੇ ਸ਼੍ਰੋਮਣੀ ਅਕਾਲੀ ਦਲ ਦੀਆਂ ਜੋ ਪ੍ਰਾਪਤੀਆਂ ਹਨ, ਉਹ ਇਹਨਾਂ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ। ਇਸ ਮੌਕੇ ਉਹਨਾਂ ਨੇ ਬੋਲਦਿਆਂ ਕਿਹਾ ਕਿ ਜੋ ਅੱਜ ਹਾਲਾਤ ਬਣੇ ਹੋਏ ਨੇ ਪੰਜਾਬ ਦੇ ਅੰਦਰ, ਉਹ ਅੱਜ ਦੀ ਸਰਕਾਰ ਜੋ ਆਪਣਾ ਇੱਥੋਂ ਦੀ ਆਪਣਾ ਪੰਜਾਬ ਸਰਕਾਰ ਹੈ, ਉਸ ਤੋਂ ਸੰਭਲ ਨਹੀਂ ਰਹੀ। ਜੋ ਅਕਾਲੀ ਦਲ ਦੇ ਵੇਲੇ ਵਿਕਾਸ ਹੋਇਆ, ਹੁਣ ਅੱਜ ਕੱਲ੍ਹ ਇਹਨਾਂ ਦੇ ਕੋਲ ਵਿਕਾਸ ਵੀ ਨਹੀਂ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਜਾਣਬੁੱਝ ਕੇ ਅਕਾਲੀ ਦਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਅੱਜ ਗੁਰਦੁਆਰਾ ਹਾਜੀ ਰਤਨ ਆਪਣਾ ਸਾਹਿਬ ਵਿਖੇ ਜ਼ਿਲ੍ਹੇ ਭਰ ਦੇ ਵਰਕਰਾਂ ਦੀ ਇੱਕ ਅਹਿਮ ਮੀਟਿੰਗ ਰੱਖੀ ਗਈ, ਜਿਸ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਵਰਕਰ ਇਸ ਦੇ ਵਿੱਚ ਸ਼ਾਮਲ ਹੋਏ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ ਤੇ ਇਹ ਮੀਟਿੰਗ ਆਪਣਾ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਕਿਉਂ ਰੱਖੀ ਗਈ ਅਤੇ ਕਿੱਥੋਂ ਕਿੱਥੋਂ ਅਤੇ ਕਿਹੜੇ ਕਿਹੜੇ ਅਹੁਦਿਆਂ ਤੇ ਵਰਕਰ ਇਸ ਦੇ ਵਿੱਚ ਸ਼ਾਮਲ ਹੋਏ।
ਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਅੱਜ ਦੀ ਮੀਟਿੰਗ ਦੇ ਬਾਰੇ?
ਮੈਂ ਇਕਬਾਲ ਸਿੰਘ ਢਿੱਲੋਂ, ਇੱਕ ਸੇਵਾਦਾਰ ਬਠਿੰਡਾ ਸ਼ਹਿਰ ਤੋਂ। ਅੱਜ ਸਾਡੀ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਜਥੇਬੰਦੀ ਵੱਲੋਂ ਮੀਟਿੰਗ ਰੱਖੀ ਗਈ ਹੈ। ਜੋ ਪੰਜਾਬ ਦੇ ਹਾਲਾਤ, ਸ਼੍ਰੋਮਣੀ ਅਕਾਲੀ ਦਲ ਨੂੰ ਜੋ ਬਦਨਾਮ ਕਰਨ ਦੀਆਂ ਸਿਆਸੀ ਚਾਲਾਂ ਚੱਲੀਆਂ ਜਾ ਰਹੀਆਂ, ਚਾਹੇ ਉਹ ਕੇਂਦਰ ਸਰਕਾਰ ਵੱਲੋਂ ਹੋਵੇ, ਚਾਹੇ ਉਹ ਪੰਜਾਬ ਸਰਕਾਰ ਜੋ ਆਮ ਆਦਮੀ ਪਾਰਟੀ ਦੀ ਹੈ ਉਸ ਵੱਲੋਂ ਹੋਵੇ। ਅੱਜ ਅਸੀਂ ਇਕੱਠੇ ਹੋ ਕੇ ਇਸ ਸੰਬੰਧ ਦੇ ਵਿੱਚ ਮੀਟਿੰਗ ਕੀਤੀ ਹੈ ਔਰ ਅਸੀਂ ਆਪਦੇ ਵਰਕਰਾਂ ਨੂੰ ਮੌਜੂਦਾ ਸਥਿਤੀ ਤੋਂ ਸਾਰਾ ਜਾਣੂ ਕਰਵਾਇਆ ਜਾਊਗਾ। ਹੁਣ ਇਸ ਟਾਈਮ ਦੇ ਮੀਟਿੰਗ ਚੱਲ ਰਹੀ ਹੈ ਔਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ 10 ਸਾਲਾਂ ਦੀ ਸਰਕਾਰ ਦੌਰਾਨ ਜੋ ਵਿਕਾਸ ਹੋਇਆ ਹੈ, ਅਸੀਂ ਲੋਕਾਂ ਦੇ ਵਿੱਚ ਗੱਜ ਵੱਜ ਕੇ ਜਾਵਾਂਗੇ ਔਰ ਜਿਹੜੀਆਂ ਇਹ ਸਿਆਸੀ ਜਿਹੜੀਆਂ ਗਤੀਵਿਧੀਆਂ ਚੱਲ ਰਹੀਆਂ ਪੰਜਾਬ ਦੇ ਉਲਟ, ਸ਼੍ਰੋਮਣੀ ਅਕਾਲੀ ਦਲ ਦੇ ਉਲਟ, ਉਹ ਲੋਕਾਂ ਦੇ ਵਿੱਚ ਜਾ ਕੇ ਅਸੀਂ ਲੋਕਾਂ ਦੇ ਰਾਹੀਂ, ਸਾਡੇ ਅਕਾਲੀ ਵਰਕਰਾਂ ਦੇ ਰਾਹੀਂ ਅਸੀਂ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ।
27 ਦੀ ਜਿਹੜੀ ਹੈਗੀ ਆਮ ਇਲੈਕਸ਼ਨ ਦੀ, ਉਸ ਬਾਰੇ ਕੀ ਕਹਿਣਾ?
ਸ਼੍ਰੋਮਣੀ ਅਕਾਲੀ ਦਲ ਨੇ, ਜਿਵੇਂ ਪਤਾ ਹੀ ਹੈ, 10 ਸਾਲ ਪਹਿਲਾਂ ਜੋ ਪੰਜਾਬ ਦੇ ਵਿੱਚ ਵਿਕਾਸ ਕੀਤਾ, ਜੋ ਪੰਜਾਬ ਦੇ ਵਿੱਚ ਤਰੱਕੀ ਲੈ ਕੇ ਆਂਦੀ ਹੈ, ਜੋ ਨਵਾਂ ਯੁੱਗ ਸ਼ੁਰੂ ਹੋਇਆ ਵਿਕਾਸ ਦਾ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੌਰਾਨ ਹੋਇਆ। ਲੋਕਾਂ ਨੂੰ ਦੱਸ ਕੇ ਔਰ ਜੋ ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਨੇ, ਬੇਸ਼ੱਕ ਉਹ 5 ਸਾਲ ਪਹਿਲਾਂ ਕਾਂਗਰਸ ਰਾਜ ਕਰਕੇ ਗਈ ਹੈ ਇੱਥੇ, ਬੇਸ਼ੱਕ ਸ਼੍ਰੋਮਣੀ ਆਪਣਾ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਇੱਥੇ ਹੁਣ ਚੱਲ ਰਹੀ ਹੈ, ਉਹਨਾਂ ਨੇ ਜੋ ਲੋਕਾਂ ਦੇ ਨਾਲ ਝੂਠੀਆਂ ਗਰੰਟੀਆਂ, ਝੂਠੇ ਵਾਅਦੇ ਕਰਕੇ ਜੋ ਸਰਕਾਰ ਲੈ ਕੇ ਆਂਦੀ ਹੈ, ਉਸ ਦਾ ਅਸੀਂ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਦੱਸਾਂਗੇ ਕਿਵੇਂ ਲੋਕਾਂ ਨਾਲ ਉਹਨਾਂ ਨੇ ਝੂਠੀਆਂ ਗਰੰਟੀਆਂ ਤੇ ਠੱਗੀਆਂ ਮਾਰ ਕੇ ਪੰਜਾਬ ਦੇ ਲੋਕਾਂ ਨੂੰ ਲੁੱਟ ਰਹੇ ਹੈਗੇ। ਔਰ ਪੰਜਾਬ ਦਾ ਜੋ ਹਾਲਾਤ, ਲਾਅ ਐਂਡ ਆਰਡਰ ਦੀ ਜੇ ਗੱਲ ਕਰੀਏ ਆਪਾਂ, ਜੋ ਹਾਲਾਤ ਇੱਥੇ ਬਹੁਤ ਮਾੜੇ ਬਣੇ ਹੋਏ ਨੇ, ਉਹਨਾਂ ਦੇ ਮੁੱਦਿਆਂ ਨੂੰ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਮੀਟਿੰਗ 2-4 ਮਹੀਨੇ ਤੋਂ ਰੂਟੀਨ 'ਚ ਹੁੰਦੀ ਹੀ ਰਹਿੰਦੀ ਹੈ। ਅੱਜ ਵੀ ਇਹ ਮੀਟਿੰਗ ਜਿਹੜੀ ਭਰਤੀ ਹੋ ਕੇ ਹਟੀ ਹੈ, ਉਹਦੇ ਬਾਰੇ ਸਾਰਾ ਰਾਏ ਮਸ਼ਵਰਾ ਕਰਨ ਵਾਸਤੇ ਸਾਡੇ ਜਿਹੜੇ ਭਰਤੀ ਦੇ ਅਬਜ਼ਰਵਰ ਸੀਗੇ ਜ਼ਿਲ੍ਹੇ ਦੇ, ਜਨਮੇਜਾ ਸਿੰਘ ਸੇਖੋਂ ਸਾਹਿਬ ਤੇ ਬੀਬੀ ਹਰਗੋਬਿੰਦ ਕੌਰ ਸੇਖੋਂ ਸਾਹਿਬ ਦਾ ਹੁਕਮ ਸੀ ਵੀ ਇਹ ਮੀਟਿੰਗ ਆਪਾਂ ਰੱਖਣੀ ਹੈ, ਤੇ ਉਸ ਕਰਕੇ ਸਾਰੇ ਜ਼ਿਲ੍ਹੇ ਦੇ ਜਿਹੜੇ ਸਤਿਕਾਰਯੋਗ ਹਲਕਾ ਇੰਚਾਰਜ, ਸਾਰੇ ਵਿੰਗਾਂ ਦੇ ਪ੍ਰਧਾਨ ਤੇ ਸਾਰੇ ਵਰਕਰ ਸਾਹਿਬਾਨ, ਸੀਨੀਅਰ ਲੀਡਰ ਸਾਹਿਬਾਨ ਸਾਰੇ ਮੀਟਿੰਗ ਦੇ ਵਿੱਚ ਵੱਡੀ ਪੱਧਰ ਤੇ ਪਹੁੰਚੇ ਆ। ਵੀ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਸਾਰੀਆਂ ਵਿਚਾਰਾਂ ਕਰਨ ਵਾਸਤੇ ਅੱਜ ਇਹ ਮੀਟਿੰਗ ਜ਼ਿਲ੍ਹੇ ਦੀ ਰੂਟੀਨਲੀ ਮੀਟਿੰਗ ਹੈ ਰੱਖੀ ਹੋਈ ਹੈ।
ਕੀ ਲੱਗ ਰਿਹਾ 2027 ਦੇ ਵਿੱਚ ਜੋ ਅਕਾਲੀ ਦਲ ਹੈਗਾ, ਕਿਸ ਤਰ੍ਹਾਂ ਗਰੋਥ ਰਹੇਗੀ, ਜੋ ਕਿ ਹੁਣ ਤੱਕ ਅਕਾਲੀ ਦਲ ਨੂੰ ਕਾਫੀ ਪਾਸੋਂ ਜਿਹੜਾ ਹੈਗਾ, ਚੈਨਲਾਂ ਉੱਤੇ ਵੀ ਦੇਖ ਰਹੇ ਹਾਂ, ਲੋਕਾਂ ਕੰਨੀ ਵੀ ਦੇਖ ਰਹੇ ਹਾਂ ਵੀ ਭੰਡਿਆ ਜਾ ਰਿਹਾ ਹੈਗਾ?
ਦੇਖੋ, ਜਦੋਂ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਇਹ ਪਾਰਟੀ ਬਣੀ ਹੈ, ਇਹ ਤੇ ਉਤਰਾਅ ਚੜ੍ਹਾਅ ਬਹੁਤ ਆਏ, ਬਹੁਤ ਵਾਰੀ ਪਾਰਟੀ ਤੇ ਸੰਕਟ ਵੀ ਆਏ ਆ ਤੇ ਪਾਰਟੀ ਮਜ਼ਬੂਤ ਹੋ ਕੇ ਵੀ ਨਿਕਲੀ ਆ ਉਹਨਾਂ ਸੰਕਟਾਂ ਦੇ ਵਿੱਚੋਂ, ਤੇ ਗੁਰੂ ਦੀ ਕਿਰਪਾ ਹੋਊਗੀ, ਪਰਮਾਤਮਾ ਕਿਰਪਾ ਕਰੂਗਾ ਤੇ ਪਾਰਟੀ ਹੋਰ ਵੀ ਮਜ਼ਬੂਤ ਹੋ ਕੇ ਨਿਕਲੂਗੀ।
ਕੀ ਲੱਗ ਰਿਹਾ 2027 ਦੇ ਵਿੱਚ ਅਕਾਲੀ ਦਲ?
ਇਹ ਠੀਕ ਲੱਗ ਰਿਹਾ ਜੀ, ਵਧੀਆ ਰਹੂਗਾ ਜੀ, ਬਹੁਤ ਵਧੀਆ ਰਹੂਗਾ, ਕਿਉਂਕਿ ਸਾਰੀਆਂ ਪਾਰਟੀਆਂ ਲੋਕਾਂ ਨੇ ਵੇਖ ਲਈਆਂ, ਸਾਰੀਆਂ ਪਾਰਟੀਆਂ ਨੇ ਝੂਠ, ਐਡੇ ਵੱਡੇ ਵੱਡੇ ਝੂਠ ਮਾਰੇ ਆ, ਬਹੁਤ ਵੱਡੇ ਗੱਪ ਮਾਰ ਕੇ ਲੋਕ ਬਹੁਤ ਤੰਗ ਆ ਚੁੱਕੇ ਆ। ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਵਿੱਚ ਜੋ ਵਿਕਾਸ ਹੋਇਆ, ਤੁਸੀਂ ਆਪਣੇ ਬਠਿੰਡੇ ਦੇ ਵਿੱਚ ਹੀ ਦੇਖ ਲਓ ਕਿੰਨਾ ਵਿਕਾਸ ਹੋਇਆ। ਮੇਰੇ ਖਿਆਲ ਚ ਉਦੋਂ ਬਾਅਦ ਕਿਸੇ ਵੀ ਪਾਰਟੀ ਨੇ ਇੰਨਾ ਵਿਕਾਸ ਨਹੀਂ ਕੀਤਾ।
ਜਥੇਦਾਰ ਦੀ ਬਰਖਾਸਤਗੀ ਨੂੰ ਲੈ ਕੇ ਕਾਫੀ ਦੇਖੀਏ ਤਾਂ ਆਪਸੀ ਵਿਵਾਦ ਦੇ ਜਾਂ ਸਵਾਲ ਉੱਠ ਰਹੇ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਨਹੀਂ, ਉਹ ਤਾਂ ਦੇਖੋ ਜੀ, ਉਹ ਐਗਜ਼ੈਕਟਿਵ ਦਾ ਕੰਮ ਹੈ, ਉਹਦੇ ਵਿੱਚ ਮੈਨੂੰ ਤਾਂ ਉਹਦੇ ਵਿੱਚ ਪਤਾ ਨਹੀਂ, ਨਾ ਹੀ ਉਹ ਮੇਰੇ ਲੈਵਲ ਦਾ ਕੰਮ ਹੈ। ਉਹ ਸ਼੍ਰੋਮਣੀ ਕਮੇਟੀ, ਐਗਜ਼ੈਕਟਿਵ ਕਮੇਟੀ ਜਥੇਦਾਰ ਸਾਹਿਬਾਂ ਦੀ ਨਿਯੁਕਤੀ ਕਰਦੀ ਹੈ, ਉਹੀ ਉਹਨਾਂ ਦੀ ਜਿਹੜੀ ਸੇਵਾ ਸਮਾਪਤ ਕਰਦੀ ਹੈ, ਉਹ ਜਿਹੜੀ ਹੈ ਐਗਜ਼ੈਕਟਿਵ ਬੋਡੀ ਦਾ ਹੀ ਕੰਮ ਹੈ, ਉਹੀ ਦੱਸ ਸਕਦੇ ਆ।
ਆਮ ਆਦਮੀ ਪਾਰਟੀ ਦੀ ਸਰਕਾਰ ਨੂੰ 5 ਸਾਲ ਹੋਣ ਵਾਲੇ ਹੋ ਚੱਲੇ ਆ, ਥੋੜ੍ਹਾ ਸਮਾਂ ਰਹਿ ਗਿਆ, ਤਿੰਨ ਹੋ ਗਏ, ਦੋ ਰਹਿ ਗਏ ਵਿੱਚੋਂ।
ਹਾਂਜੀ, ਹਾਂਜੀ।
ਕਿਸ ਤਰ੍ਹਾਂ ਰਿਸਪੌਂਸ ਮਿਲ ਰਿਹਾ ਹੈਗਾ? ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਜੇ ਤੱਕ ਜਿਹੜੇ ਵੀ ਉਹਨਾਂ ਨੇ ਕੋਈ ਵਾਅਦੇ ਕੀਤੇ ਸੀ ਜਾਂ ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ ਸੀ ਲੋਕਾਂ ਦੇ ਨਾਲ, ਇਹ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੈ, ਮੇਰੇ ਵੀ ਕੋਈ ਦੱਸਣ ਦੀ ਗੱਲ ਨਹੀਂ। ਇੱਕ ਵੀ ਕੋਈ ਵਾਅਦਾ ਨਹੀਂ ਪੂਰਾ ਕੀਤਾ। ਕੋਈ ਆਪਾਂ ਇਲਾਕੇ ਦਾ ਜਾਂ ਲੋਕਾਂ ਦੀਆਂ ਜਿਹੜੀਆਂ ਉਹਨਾਂ ਨੇ ਐਲਾਨ ਕੀਤੇ ਸੀ, ਇੱਕ ਵੀ ਕੋਈ ਗਰੰਟੀ ਨਹੀਂ ਪੂਰੀ ਕੀਤੀ। ਸਾਰੇ ਲੋਕ ਹੁਣ ਮਹਿਸੂਸ ਕਰ ਰਹੇ ਵੀ ਇਹਨਾਂ ਨੇ ਸਾਡੇ ਨਾਲ ਇੱਕ ਠੱਗੀ ਮਾਰੀ ਹੈ ਲੋਕਾਂ ਦੀਆਂ ਵੋਟਾਂ ਨਾਲ।
ਦੇਖੋ, ਜੋ ਵਰਤਾਰਾ ਅੱਜ ਪੰਜਾਬ 'ਚ ਵਰਤ ਰਿਹਾ ਹੈ, ਜਿਸ ਤਰ੍ਹਾਂ ਸੈਂਟਰ ਤੇ ਸੂਬੇ ਦੀ ਸਰਕਾਰ ਤੇ ਹਿੰਦੁਸਤਾਨ ਦੀਆਂ ਏਜੰਸੀਆਂ ਸਾਨੂੰ ਲੀਡਰਲੈਸ ਕਰਨ ਵਿੱਚ ਲੱਗੀਆਂ ਹੋਈਆਂ ਨੇ, ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕਰਨ ਵਾਸਤੇ ਲੱਗੀਆਂ ਹੋਈਆਂ ਨੇ ਔਰ ਸਾਨੂੰ ਅਕਾਲ ਤਖਤ ਸਾਹਿਬ ਨਾਲੋਂ ਤੋੜਨ ਵਾਸਤੇ ਲੱਗੀਆਂ ਹੋਈਆਂ। ਉਹਦੇ ਵਾਸਤੇ ਲੋਕਾਂ ਨੂੰ ਸੁਚੇਤ ਕਰਨ ਵਾਸਤੇ ਸਾਰੇ ਜਿਹੜੇ ਆਗੂ ਸਾਹਿਬਾਨ ਸੀਗੇ ਹਲਕਿਆਂ ਦੇ, ਉਹ ਅਸੀਂ ਬੁਲਾਏ ਸੀ ਤਾਂ ਕਿ ਸੱਥਾਂ 'ਚ ਬੈਠ ਕੇ ਲੋਕਾਂ ਨੂੰ ਸਮਝਾਇਆ ਜਾਵੇ ਕਿ ਆਪਾਂ ਇੱਕ ਡੂੰਘੀ ਸਾਜ਼ਿਸ਼ ਦੇ ਸ਼ਿਕਾਰ ਹੋ ਰਹੇ ਹਾਂ।
ਸਿੰਘ ਸਾਹਿਬ, ਅੱਜ ਸਰਕਾਰ ਦੇ 3 ਸਾਲ ਪੂਰੇ ਹੋ ਗਏ, ਕੀ ਲੱਗਦਾ 3 ਸਾਲਾਂ ਦੇ ਵਿੱਚ ਉਹਨਾਂ ਨੇ ਕੁਝ ਕੀਤਾ ਸੀ?
ਦੇਖੋ, ਸਰਕਾਰ ਹੈ ਪੰਜਾਬ 'ਚ? ਪਹਿਲੀ ਗੱਲ ਤਾਂ ਲੱਗਦਾ ਕੋਈ ਸਰਕਾਰ ਹੈ ਨਹੀਂ।
ਆ ਸਾਡੇ ਮੌੜ ਹੀ ਦੋ ਵਾਕਿਆ ਹੋ ਗਏ, ਅੱਜ ਵੀ ਧਰਨਾ ਲੱਗਿਆ ਥਾਣੇ ਮੂਹਰੇ। ਆ ਕੱਲ੍ਹ ਪਰਸੋਂ ਇੱਕ ਜਵਾਨ ਲੜਕੀ ਗੈਂਗ ਰੇਪ ਕਰਕੇ ਉਹਨੂੰ ਮਾਰ ਦਿੱਤਾ ਗਿਆ। ਥਾਂ ਥਾਂ ਗੋਲੀ ਚੱਲਦੀ ਆ। ਬਠਿੰਡੇ 'ਚ ਜਿਹੜਾ ਕੁਝ ਹੋਇਆ, ਉਹ ਵੀ ਤੁਹਾਨੂੰ ਪਤਾ ਹੈ। ਸੋ ਲਾਅ ਐਂਡ ਆਰਡਰ ਫੇਲ ਹੈ ਇਹ। ਔਰ ਦਰਿਆਵਾਂ ਦਾ ਨਸ਼ਾ, ਇੱਕ ਆਹ ਜਿਹੜੇ ਡਰਾਮੇ ਕਰ ਰਹੇ ਆ, ਕੁਝ ਬਣ ਤਾਂ ਰਿਹਾ ਨਹੀਂ ਇਹਦੇ ਨਾਲ। ਹਾਂਜੀ, ਵੱਡੀਆਂ ਵੱਡੀਆਂ ਤੋਪਾਂ ਫੜਨ, ਜਿੱਥੋਂ ਨਸ਼ਾ ਸ਼ੁਰੂ ਹੁੰਦਾ ਹੈ ਉਹਨਾਂ ਨੂੰ ਫੜਨ, ਤਾਂ ਜਾ ਕੇ ਕੰਮ ਸ਼ੁਰੂ ਹੁੰਦਾ ਹੈ। ਇਹ ਕੀ ਗੱਲ ਹੋਈ ਕਿ ਨਿੱਕੇ ਨਿੱਕੇ ਫੜ ਲਏ, ਉਹਨਾਂ ਦੇ ਘਰ ਢਾਹ ਤੇ? ਇਹ ਸਾਰਾ ਇੱਕ ਡਰਾਮਾ ਹੈ। ਸੋ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ।
ਸੇਖੋਂ ਸਾਹਿਬ, ਜੇ ਗੱਲ ਕਰੀਏ ਪਾਰਟੀ ਦੀ ਮਜ਼ਬੂਤੀ ਲਈ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ।
ਹੈ ਜੀ।
ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ, ਅੱਜ ਬਠਿੰਡਾ 'ਚ ਕੀਤੀ ਹੈਗੀ ਹੈ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿ ਰਿਹਾ ਕਿ ਜਿਹੜੀ ਸਾਡੀ ਪਾਰਟੀ ਹੈ, ਦੇਖੋ, ਪਹਿਲੀ ਦਫਾ ਭਰਤੀ ਹੋਈ ਹੈ ਐਤਕੀ। ਪਿੰਡ ਪਿੰਡ ਜਾ ਕੇ ਵਰਕਰਾਂ ਨੇ ਘਰ ਘਰ ਜਾ ਕੇ ਭਰਤੀ ਕੀਤੀ ਹੈ ਔਰ ਨਾਲ ਟੈਲੀਫੋਨ ਨੰਬਰ ਦਿੱਤੇ ਹੈ, ਸਾਰਾ ਕੁਝ ਅਗਲਿਆਂ ਦੇ ਦਸਤਖਤ ਕਰਵਾਏ ਹੈ। ਕੋਈ ਪਰਚੀ ਸਾਡੀ ਚੈੱਕ ਕਰ ਲੈਣ, ਉਹ ਤੇ ਦਸਤਖਤ ਵੀ ਹੈ। ਔਰ ਇਹ ਜਿਹੜੀ ਭਰਤੀ ਕਰਨ ਨੂੰ ਕਹਿੰਦੇ ਆ, ਪਹਿਲੀ ਗੱਲ ਤਾਂ ਦੇਖੋ, ਨਾ ਤਾਂ ਇਹ ਰਜਿਸਟਰਡ ਪਾਰਟੀ ਹੈ। ਇਹਨਾਂ ਨੇ ਕਿਹਾ ਸੀ ਅਕਾਲ ਤਖਤ ਸਾਹਿਬ ਤੋਂ ਅਸੀਂ ਭਰਤੀ ਸ਼ੁਰੂ ਕਰਾਂਗੇ। ਇਹਨਾਂ ਦੀ ਪਰਚੀ ਤੇ ਥੱਲੇ ਲਿਖਿਆ ਹੈ ਕਿ ਪੰਜ ਮੈਂਬਰੀ ਕਮੇਟੀ ਅਕਾਲੀ ਦਲ। ਕਿਹੜਾ ਅਕਾਲੀ ਦਲ? ਕੋਈ ਰਜਿਸਟਰਡ ਹੋਇਆ ਅਕਾਲੀ ਦਲ ਕਿਹੜਾ? ਨਾ ਕੋਈ ਪਤਾ ਹੈ, ਨਾ ਕੋਈ ਪਤਾ ਹੈ। ਸੋ ਹਵਾ 'ਚ ਡਾਂਗਾਂ ਮਾਰਨ ਦਾ ਕੀ ਫਾਇਦਾ ਹੈ? ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ, ਇਹ 104 ਸਾਲ ਪੁਰਾਣੀ ਪਾਰਟੀ ਹੈ ਔਰ ਇਹੀ ਪਾਰਟੀ, ਖੇਤਰੀ ਪਾਰਟੀ ਜਿਹੜੀ ਹੈ, ਇਹੀ ਰਹਿਣੀ ਹੈ ਔਰ ਇਸ ਨੇ ਹੀ ਅਗਲੀ ਸਰਕਾਰ ਬਣਾਉਣੀ।
ਸੇਖੋਂ ਸਾਹਿਬ, ਜੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਇੱਕ ਵਾਰ ਫਿਰ ਕੀ ਲੱਗਦਾ ਹੈ ਪ੍ਰਧਾਨ ਬਣਨਗੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ?
ਦੇਖੋ ਜੀ, ਪਹਿਲੀ ਗੱਲ ਤਾਂ ਡੈਲੀਗੇਟਾਂ ਨੇ ਬਣਾਉਣਾ ਹੈ। ਡੈਲੀਗੇਟ ਡੈਮੋਕ੍ਰੇਸੀ ਸਿਸਟਮ ਹੈ, ਡੈਲੀਗੇਟ ਜਿਹਨੂੰ ਮਰਜ਼ੀ ਬਣਾ ਦੇਣ, ਇਹ ਤਾਂ ਡੈਲੀਗੇਟਾਂ ਨੇ ਫੈਸਲਾ ਕਰਨਾ।
ਕੀ ਲੱਗਦਾ ਹੈ ਸ਼੍ਰੋਮਣੀ ਅਕਾਲੀ ਦਲ 2027 ਚ ਸੱਤਾ 'ਚ ਵਾਪਸੀ ਕਰੇਗਾ?
ਬਿਲਕੁਲ, 100% ਸੱਤਾ 'ਚ ਵਾਪਸੀ, 100।
ਕੀ ਭਾਜਪਾ ਨਾਲ ਸਮਝੌਤਾ ਹੋ ਸਕਦਾ ਹੈ ਸ਼੍ਰੋਮਣੀ ਅਕਾਲੀ ਦਲ
ਇਹ ਮੌਕਾ ਦੱਸੂਗਾ।